ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਆਸਾੜ ਤਪੰਦਾ ਤਿਸ ਲੱਗਾ ਹਰਨਾਹ ਨਾ ਜਿਨ ਨਾ ਪਾਸ ਜਗ ਜੀਵਨ ਪੁਰਖ ਤਿਆਗ ਕਾ ਮਾਨਸ ਸੰਦੇਆਸ பிசல ஜ ਜਗ ਜੀਵਨ ਪਰਖ ਤਿਆਗ ਕਾ ਮਾਨਸ ਸੰਦੇਯਾਸ ਦੁਆਰ ਭਾਏ ਵੇ ਗੁਚੀਆ ਗਲ ਪਈ ਸੋ ਜਮ ਕੀ ਫਾਸ ਜੇ ਹਾ ਬੀਜ ਸੋ ਲੋਣਾ ਮੱਥਾ ਜੋ ਲਿਖਿਆਸ ਰਣ ਵਿਹਾਨੀ ਪਛੋਤਾਣੀ ਉਠ ਚੱਲੀ ਗਈ ਨਿਰਾਸ ਜਿੰਨ ਕਾ ਸਾਧੂ ਭੇਟੀਆ ਸੋ ਦਰਗਹ ਹੋਏ ਖਲਾਸ ਕਰ ਕਿਰਪਾ ਪ੍ਰਭ ਆਪਨੀ ਤੇਰੇ ਦਰਸ਼ਨ ਹੋਏ ਪਿਆਸ ਪ੍ਰਭ ਤੁਦ ਬੇਣ ਦੁਚਾ ਕੋ ਨਹੀਂ ਨਾਨਕ ਕੀ ਅਰਦਾਸ ਆਸਾਡ ਸੋਹੰਦਾ ਤਿਸ ਲੱਗਾ ਜਿਸ ਮਨ ਹਰ ਚਰਣ ਨਿਵਾਸ ਪ੍ਰਭ ਤਦ ਬਿਨ ਦੂਜਾ ਕੋ ਨਹੀਂ ਨਾਨਕ ਕੀ ਅਰਦਾਸ ਆ ਸਾਡ ਸੁਹੰਦਾ ਤਿਸ ਲੱਗਾ ਜਿਸ ਮਨ ਹਰ ਚਰਣ ਨਿਵਾਸ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਆ ਸਾਡ ਤਪੰਦਾ ਤਿਸ ਲਗਾ ਹਰਨਾਹ ਨਾ ਜਿੰਨਾ ਪਾਸ ਜਗ ਜੀਵਨ ਪੁਰਖ ਤਿਆਗ ਕਾ ਮਾਨਸ ਸੰਦੀਆਸ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ஷாத்த பிசல ஜிந்த பட ஜீவன ப ਮਾਨਸ ਸੰਦੇ ਆਸ ਆੜ ਤਪੰਦਾ ਤਿਸ ਲਗਾ ਹਰ ਨਾਹ ਨਾ ਦਿਨ ਨਾ ਪਾਸ ਜਗ ਜੀਵਨ ਪਰਖ ਤਿਆਗ ਕਾ ਮਾਨਸ ਸੰਦੇਯਾਸ ਦਇਆ ਭਾਏ ਵੇ ਗੁਚੀਆ ਗਲ ਪਈ ਸੋ ਜਮ ਕੀ ਫਾਸ ਜੇ ਹਾ ਬੀਜ ਸੋ ਲੋਣਾ ਮੱਥਾ ਜੋ ਲਿਖਿਆਸ ਰਾਣ ਵਿਹਾਣੀ ਪਛੋਤਾਣੀ ਉਠ ਚੱਲੀ ਗਈ ਨਿਰਾਸ ਜਿੰਨ ਕਾ ਸਾਧੂ ਭੇਟਿਆ ਸੋ ਦਰਗਹ ਹੋਏ ਖਲਾਸ ਕਰ ਕਿਰਪਾ ਪ੍ਰਭ ਆਪਣੀ ਤੇਰੇ ਦਰਸ਼ਨ ਹੋਏ ਪਿਆਸ ਪ੍ਰਭ ਤੁਦ ਬੇਣ ਦੁਚਾ ਕੋ ਨਹੀਂ ਨਾਨਕ ਕੀ ਅਰਦਾਸ ਆਸਾਡ ਸੁਹੰਦਾ ਤਿਸ ਲੱਗਾ ਿਸ ਮਨ ਹਰ ਚਰਣ ਨਿਵਾਸ ਪ੍ਰਭ ਤਦ ਬਿਨ ਦੂਜਾ ਕੋ ਨਹੀਂ ਨਾਨਕ ਕੀ ਅਰਦਾਸ ஷாசா திசா ஜிசனிவா ஜி காலசாரு ஃபத்தீ ਆ ਸਾਡ ਤਪੰਦਾ ਤਿਸ ਲੱਗਾ ਹਰਨਾਹ ਨਾ ਜਿੰਨਾ ਪਾਸ ਜਗ ਜੀਵਨ ਪੁਰਖ ਤਿਆਗ ਕਾ ਮਾਨਸ ਸੰਦੀਆਸ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ